ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Virsa Vlog ਵਿੱਚ ਤੁਹਾਡਾ ਸਵਾਗਤ ਹੈ। ਹੋਰ ਜੀ ਕਿਵੇਂ ਹੋ ਸਾਰੇ, ਠੀਕ ਠਾਕ ਹੋ? ਅੱਜ ਘਰ ਦੇ ਬਣਾਉਣ ਲੱਗੇ ਨੇ ਸਾਂਝੀ ਬਰੋਟਾ, ਜੋ ਆਪਾਂ ਦੁਸਹਿਰੇ ਵਾਲੇ ਦਿਨ ਸੂਏ 'ਚ ਜਾਂ ਟੋਭੇ 'ਚ ਤਾਰ ਕੇ ਆਉਂਦੇ ਹਾਂ ਜਿਹਨੂੰ, ਉਹ ਸਾਂਝੀ ਅੱਜ ਮਿੱਟੀ ਦੀ ਬਣਾਉਣ ਲੱਗੇ ਹੋਏ ਨੇ। ਅਸੀਂ ਅੱਜ ਬਣਾ ਰਹੇ ਹਾਂ ਬਰੋਟਾ, ਕਿਉਂਕਿ ਹਰੇਕ ਸਾਲ ਅਸੀਂ ਬਰੋਟਾ ਲਾਉਂਦੇ ਹਾਂ। ਸੋ ਘਰ ਦੇ ਅੱਜ ਮਿੱਟੀ ਨਾਲ ਤਿਆਰ ਕਰਨ ਲੱਗੇ ਹੋਏ ਨੇ। ਸੋ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਇਹ ਬਣਾਇਆ ਜਾਂਦਾ, ਸਾਂਝੀ ਕਿਸ ਤਰ੍ਹਾਂ ਬਣਾਈ ਜਾਂਦੀ ਆ। ਸੋ ਤੁਸੀਂ ਵੀ ਦੱਸਣਾ ਵੀ ਤੁਹਾਡੇ ਇਲਾਕੇ 'ਚ ਇਹ ਰਿਵਾਜ ਹੈਗਾ ਜਾਂ ਨਹੀਂ, ਅਤੇ ਕਮੈਂਟਾਂ ਵਿੱਚ ਇਹ ਜ਼ਰੂਰ ਦੱਸਣਾ ਜੀ। ਅਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਨਾ। ਸੋ ਤੁਹਾਨੂੰ ਦਿਖਾਉਣ ਲੱਗਿਆ ਫਿਰ ਵੀ ਬਰੋਟਾ ਕਿਸ ਤਰ੍ਹਾਂ ਬਣਾਇਆ ਜਾਂਦਾ, ਸਾਂਝੀ ਕਿਸ ਤਰ੍ਹਾਂ ਬਣਾਈ ਜਾਂਦੀ ਆ। ਸੋ ਚਲੋ ਜੀ ਫਿਰ ਚੱਲਦੇ ਹਾਂ, ਦਿਖਾਉਣਾ ਤੁਹਾਨੂੰ। ਲਓ ਜੀ, ਇੰਨੀ ਕੁ ਚੀਜ਼ਾਂ ਬਣਾ ਦੀਆਂ। ਇਹ ਹੈਗਾ ਜੀ ਚੰਦ, ਇਹ ਸੂਰਜ ਆ ਤੇ ਇਹ ਚਿੜੀਆਂ ਪਈਆਂ ਨੇ, ਆਹ ਨੇ ਮੁੱਠੀਆਂ।
ਉਹ ਪਿਆ ਜੀ ਭੇਡੂ, ਦੇਖੋ ਤਾਂ ਕਿਵੇਂ ਲੱਗਿਆ, ਵਧੀਆ ਜੀ। ਤੇ ਆਹ ਨੇ ਬਰੋਟੇ ਜੜ੍ਹਾਂ, ਆਹ ਨੇ ਪੱਤੇ, ਆਹ ਨੇ ਜੀ ਮੋਰ, ਮੋਰਨੀਆਂ। ਤੇ ਇੱਧਰ ਟਿੱਕੀਆਂ ਤਿਆਰ ਕਰ ਰਹੇ ਹਾਂ। ਇਸ ਤਰ੍ਹਾਂ ਟਿੱਕੀਆਂ ਤਿਆਰ ਕੀਤੀਆਂ ਜਾਂਦੀਆਂ ਨੇ। ਲਓ ਜੀ, ਟਿੱਕੀ ਤਿਆਰ ਹੋ ਗਈ, ਦੇਖੋ ਤਾਂ ਕਿਵੇਂ ਲੱਗੀ। ਸੋ ਪਹਿਲਾਂ ਵੀ ਆਹ ਤਿਆਰ ਕਰ ਲਈ ਜਾਂਦੀ। ਅੱਜ ਕੱਲ੍ਹ ਘਰੇ ਬਣਾਉਣ ਦਾ ਰਿਵਾਜ ਘੱਟ ਗਿਆ। ਸਾਂਝੀ ਕੋਈ ਟਾਵਾਂ ਟਾਵਾਂ ਹੀ ਘਰੇ ਹੁਣ ਤਿਆਰ ਕਰਦਾ। ਮੁੱਲ ਦੀਆਂ ਹੀ ਲੈ ਕੇ ਬਾਜ਼ਾਰੋਂ ਮੁੱਲ ਮਿਲ ਜਾਂਦੀਆਂ ਨੇ, ਉਹੀ ਲਾ ਕੇ ਲੈ ਕੇ ਲਾ ਦਿੰਦੇ ਨੇ। ਸੋ ਘਰੇ ਹੁਣ ਕੋਈ ਕੋਈ ਟਾਵਾਂ ਟਾਵਾਂ ਹੀ ਤਿਆਰ ਕਰਦਾ। ਸੋ ਦੇਖੋ ਜੀ ਸਾਡੀ ਸਾਂਝੀ ਬਰੋਟਾ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਲੱਗਿਆ ਤੁਹਾਨੂੰ। ਸੋ ਅੱਜ ਕੱਲ੍ਹ ਇਹ ਰਿਵਾਜ ਘਟਦਾ ਜਾ ਰਿਹਾ ਸਾਂਝੀ ਲਾਉਣ ਦਾ। ਹੁਣ ਬਹੁਤ ਥੋੜ੍ਹੇ ਘਰ ਸਾਂਝੀ ਲਾਉਂਦੇ ਨੇ। ਸੋ ਜਿਸ ਲੱਗਦਾ ਵੀ ਹੌਲੀ ਹੌਲੀ ਲੋਕਾਂ ਨੇ ਇਹ ਇਹ ਰਿਵਾਜ ਬੰਦ ਹੀ ਕਰ ਦੇਣਾ ਸਾਂਝੀ ਲਾਉਣ ਦਾ।
ਜੇ ਕੋਈ ਲਾਉਂਦਾ ਵੀ ਆ ਤਾਂ ਹੁਣ ਉਹ ਮੁੱਲ ਲੈ ਕੇ ਬਾਜ਼ਾਰੋਂ ਲਾ ਲੈਂਦਾ, ਘਰੇ ਤਾਂ ਕੋਈ ਟਾਵਾਂ ਟਾਵਾਂ ਹੀ ਤਿਆਰ ਕਰਦਾ, ਕਿਉਂਕਿ ਇੰਨਾ ਲੋਕਾਂ ਕੋਲ ਹੁਣ ਸਮਾਂ ਨਹੀਂ ਵੀ ਉਹ ਸਾਂਝੀਆਂ ਹੱਥੀਂ ਤਿਆਰ ਕਰਕੇ ਲਾ ਸਕਣ। ਸੋ ਇਸ ਕਰਕੇ ਇਹ ਰਿਵਾਜ ਹੌਲੀ ਹੌਲੀ ਅਲੋਪ ਹੁੰਦਾ ਜਾ ਰਿਹਾ। ਸੋ ਤੁਸੀਂ ਵੀ ਕਮੈਂਟ ਕਰਕੇ ਦੱਸਣਾ ਕਿ ਤੁਹਾਡੇ ਏਰੀਏ 'ਚ ਵੀ ਇਹ ਸਾਂਝੀ ਲਾਉਣ ਦਾ ਰਿਵਾਜ ਹੈਗਾ ਜਾਂ ਹਾਲੇ ਜਾਂ ਨਹੀਂ। ਸੋ ਅੱਜ ਤੁਹਾਨੂੰ ਅੱਜ ਦੇ ਬਲੌਗ ਵਿੱਚ ਇਹੀ ਦਿਖਾਉਣਾ ਸੀ ਵੀ ਸਾਂਝੀ ਕਿਸ ਤਰ੍ਹਾਂ ਬਣਾਈ ਜਾਂਦੀ ਆ। ਜਿੱਦਣ ਫਿਰ ਲਾਵਾਂਗੇ ਉਸ ਦਿਨ ਵੀ ਦਿਖਾਵਾਂਗੇ ਤੁਹਾਨੂੰ ਵੀ ਕਿਸ ਤਰ੍ਹਾਂ ਇਹਨੂੰ ਕੰਧ ਦੇ ਉੱਪਰ ਲਗਾਇਆ ਜਾਂਦਾ। ਸੋ ਆਉਣ ਵਾਲੇ ਬਲੌਗਾਂ ਨੂੰ ਵੀ ਦੇਖਣਾ, ਲਾਇਕ ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਬਹੁਤ ਘੱਟ ਲਾਇਕ ਸ਼ੇਅਰ ਕਮੈਂਟ ਆਉਂਦੇ ਨੇ। ਜੇ ਵਿਰਸੇ ਨਾਲ ਜੁੜੀਆਂ ਚੀਜ਼ਾਂ ਦੇਖਣੀਆਂ ਨੇ ਤਾਂ ਮੇਰੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਜਿਹਨੇ ਨਹੀਂ ਕਰਿਆ। ਜਿਹਨੇ ਕਰਿਆ ਹੋਇਆ ਕਿਰਪਾ ਕਰਕੇ ਉਹ ਲਾਇਕ ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਸੋ ਅੱਜ ਲਈ ਇੰਨਾ ਹੀ, ਸ਼ੁਕਰੀਆ, ਧੰਨਵਾਦ ਜੀ।